ਅੱਜ ਕੰਮ ਕਰਦੇ ਕਰਦੇ ਨੂੰ ਮੈਂ ਚੇਤਾ ਆਇਆ, ਮੈਂ ਕਿਹਾ ਕੋਈ ਬਲੌਗ ਹੀ ਬਣਾ ਲਈਏ। ਫਿਰ ਲੱਗੇ ਬਲੌਗ ਬਣਾਉਣ ਅਤੇ ਵੀਡੀਓ ਕੀਤੀ ਇੱਥੋਂ ਸਟਾਰਟ। ਅਤੇ ਸਭ ਤੋਂ ਫੇਵਰਟ ਜਗ੍ਹਾ ਮੇਰੀ ਇਹ, ਜਿੱਦਾਂ ਹੀ ਮੈਂ ਕੰਮ ਖਤਮ ਕਰਦਾ ਤਾਂ ਇੱਥੇ ਮੈਂ ਗੇੜੀ ਜ਼ਰੂਰ ਦੇ ਕੇ ਜਾਂਦਾ, ਕਿਉਂਕਿ ਇੱਥੇ ਆ ਕੇ ਮੈਨੂੰ ਬੜਾ ਸਕੂਨ ਆਉਂਦਾ। ਅਤੇ ਵੀਡੀਓ ਐਂਡ ਤੱਕ ਦੇਖਿਓ, ਤੁਹਾਨੂੰ ਘਰ ਤੱਕ ਆਪਾਂ ਜਾਂਦੇ ਲੰਡਨ ਦੇ ਨਜ਼ਾਰੇ ਦਿਖਾਵਾਂਗੇ। ਅਤੇ ਇਹ ਜਿਹੜੀ ਹੈਗੀ ਹੈ ਆਫਟਨ ਪਾਰਕ ਆਕਸਫੋਰਡ ਦੇ ਵਿੱਚ ਪੈਂਦੀ ਹੈ, ਬੜੀ ਸੋਹਣੀ ਜਗ੍ਹਾ। ਇੱਥੇ ਮੇਰੀ ਇੱਕ ਡਿਲੀਵਰੀ ਸੀ, ਜਿੱਦਾਂ ਹੀ ਆਪਾਂ ਡਿਲੀਵਰੀ ਦੇ ਕੇ ਇੱਥੋਂ ਨਿਕਲੇ ਅਤੇ ਆਪਾਂ ਵੀਡੀਓ ਡੈਸ਼ਬੋਰਡ ਤੋਂ ਸਟਾਰਟ ਕਰਤੀ ਸੀਗੀ। ਖੁੱਲ੍ਹ ਜਾ ਭਰਾਵਾ ਗੇਟਾ, ਹੁਣ ਖੁੱਲ੍ਹ ਗਿਆ ਗੇਟ। ਅਤੇ ਕੰਮ ਆਪਣਾ ਆਲਮੋਸਟ ਹੈਗਾ ਡਨ। ਹੁਣ ਕੰਮ ਖਤਮ ਕਰਕੇ ਨਿਕਲਣ ਲੱਗੇ ਸੀ ਅਤੇ ਮੈਂ ਚੱਲ ਗਏ ਘਰ ਨੂੰ, ਨਾਲੇ ਵੀਡੀਓ ਬਣਾਉਂਦੇ ਜਾਂਦੇ ਹਾਂ, ਮਜ਼ੇ ਮਾਰਦੇ ਜਾਂਦੇ ਹਾਂ, ਨਾਲੇ ਦੁਨੀਆ ਆਪ ਦੇਖਦੇ, ਨਾਲੇ ਯਾਰਾਂ ਮਿੱਤਰਾਂ ਨੂੰ ਦਿਖਾਉਂਦੇ ਹਾਂ। ਇੱਥੋਂ ਕੰਮ ਖਤਮ ਕਰਕੇ ਗੱਡੀ ਆਪਾਂ ਸਿੱਧੀ ਚਾੜਤੀ ਆ ਐਮ ਫੋਰਟੀ 'ਤੇ। ਆਹ ਆ ਗਿਆ ਐਮ ਫੋਰਟੀ ਅਤੇ ਐਮ ਫੋਰਟੀ 'ਤੇ ਚੜ੍ਹਦੇ ਸਾਰ ਹੀ ਦੋ ਮਾਈਲ ਅੱਗੇ ਜਾ ਕੇ ਆਪਾਂ ਹੁੰਦੇ ਐਗਜ਼ਿਟ ਆਪਦੇ ਘਰ ਵੱਲ ਨੂੰ। ਆਪਣਾ ਘਰ ਲੰਡਨ ਦੇ ਲਾਗੇ, ਪਿੰਡ ਮੇਰਾ ਸਲੋ। ਚੱਲਦੇ ਹਾਂ ਸਲੋ ਨੂੰ, ਫਿਰ ਸਲੋ ਨੂੰ ਜਾਂਦਿਆਂ ਜਾਂਦਿਆਂ ਐਗਜ਼ਿਟ ਟੂ ਐਮ ਫੋਰਟੀ ਤੋਂ ਕ੍ਰੋਸ ਕਰਦੇ ਹਾਂ। ਲਾਈਟ ਹੈਗੀ ਹਰੀ ਅਤੇ ਲਾਈਟ ਹਰੀ ਹੋਈ ਰਵੇ ਤਾਂ ਚੰਗਾ ਅਤੇ ਗੱਡੀ ਨਿਕਲ ਜੂ, ਨਹੀਂ ਦੋ ਮਿੰਟ ਖਰਾਬ ਇੱਥੇ। ਹਰੀ ਹੋਈ ਆ, ਨਿਕਲ ਜੂ, ਨਿਕਲ ਜੇ, ਨਿਕਲ ਜਾ ਰਾਣੀਏ, ਨਿਕਲ ਜਾ। ਇਹ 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 ਹੋ ਗਈ ਪੀਲੀ, ਪਰ ਕੱਢਦੇ ਖਿੱਚਦੇ ਹੁਣ ਪੀਲੀ ਦੇ ਵਿੱਚ ਫਿਰ ਖਿੱਚਤੀ ਆਪਾਂ ਵੀ ਗੱਡੀ ਅੱਗੇ ਨੂੰ। ਅਗਲੀ ਵੀ ਪੀਲੀ ਹੋ ਗਈ ਬੱਤੀ, ਇਹ ਵੀ ਪੀਲੀ ਦੇ ਵਿੱਚ ਹੀ ਖਿੱਚਦੇ। ਚੱਲ ਸ਼ੁਕਰ ਆ ਦੋ ਬੱਤੀਆਂ ਲੰਘਿਆ, ਕਿਉਂਕਿ ਇੱਥੇ ਟਰੈਫਿਕ ਬੜੀ ਪੈ ਜਾਂਦੀ ਹੈ ਕਈ ਵਾਰ ਤਾਂ। ਸ਼ਾਮਾਂ ਨੂੰ ਸਾਢੇ ਗਿਆਰਾਂ ਵਜੇ ਤੋਂ ਬਾਅਦ ਇੱਥੇ ਜਾਮ ਪੂਰਾ ਲੱਗ ਜਾਂਦਾ। ਇਸ ਲਈ ਜਿੰਨੀ ਜਲਦੀ ਹੋ ਸਕੇ ਇੱਥੋਂ ਖਿੱਚ ਲਈਦੀ ਆ ਗੱਡੀ, ਫਿਰ ਖਿੱਚ ਕੇ ਨਿਕਲ ਜਾਓ ਜਿੰਨਾ ਨਿਕਲ ਹੁੰਦਾ। ਜਿੱਦਾਂ ਹੀ ਚਾਰ ਵੱਜ ਗਏ ਤਾਂ ਫਿਰ ਇੱਥੇ ਅੱਧੇ ਘੰਟੇ ਦੀ ਗਰੰਟੀ ਇਸ ਰਾਊਂਡ ਬੋਰਡ 'ਤੇ, ਹੈਂਡੀਕ੍ਰਾਫਟ ਰਾਊਂਡ ਬੋਰਡ ਕਹਿੰਦੇ ਆ ਇਸਨੂੰ। ਅੱਗੇ ਆ ਗਈ ਸਰਵਿਸ ਲੇਨ ਅਤੇ ਸਰਵਿਸ ਦੇ ਵਿੱਚ ਮੈਕੜੀ ਮੁਕੜੀ ਵਗੈਰਾ, ਪਰ ਖਾਣ ਨੂੰ ਦਿਲ ਬੜਾ ਕਰਦਾ ਸੀ ਘਰ ਦੀ ਤਾਂਘ। ਜਿੱਦਾਂ ਕੰਮ ਖਤਮ ਹੁੰਦਾ ਫਿਰ ਐਂ ਹੁੰਦਾ ਜਲਦੀ ਜਲਦੀ ਚੱਲੀਏ ਘਰ ਨੂੰ। ਅਤੇ ਮੂਹਰੇ ਹੋ ਗਈ ਬੱਤੀ ਗਰੀਨ, ਦਿਲ ਕਰਦਾ ਸੀ ਸਰਵਿਸ 'ਚ ਵਾੜ ਲਾ, ਪਰ ਮੈਂ ਕਿਹਾ ਨਹੀਂ ਬਈ, ਘਰੇ ਚੱਲ ਕੇ ਘਰ ਦੀ ਰੋਟੀ ਦਾ ਸਵਾਦ ਹੀ ਵੱਖਰਾ, ਘਰੇ ਜਾ ਕੇ ਰੋਟੀ ਖਾਂਦੇ ਹਾਂ। ਚੱਕ ਕੇ ਵੀ ਗਰੀਨ ਬੱਤੀ ਕੱਢਤੀ। ਅੱਗੇ ਆ ਗਏ ਹਾਂ ਆਪਾਂ ਆਪਣੇ ਪਿੰਡ ਸਲੋਹ ਦੇ ਵਿੱਚ, ਘਰਾਂ ਦੇ ਨੇੜੇ। ਦਿਖਾਉਂਦੇ ਹਾਂ ਤੁਹਾਨੂੰ ਤੁਹਾਨੂੰ ਫਿਰ ਸਲੋਹ ਮੇਰਾ ਪਿੰਡ।
ਆ ਗਿਆ ਰੌਂਡ ਬੋਰਡ, ਇਹ ਮੁੜਦਾ ਰੌਂਡ ਬੋਰਡ ਆਪਣੇ ਘਰ ਨੂੰ ਸਕੂਲ ਦੇ ਲਾਗਿਓਂ। ਫਿਰ ਪਾਈ ਗੱਡੀ ਲੈਫਟ ਹੈਂਡ ਤੇ ਖਿੱਚੀਏ ਗੱਡੀ। ਤਾਂ ਮੂਹਰੇ ਰੋਕ ਲਈ ਬੀਬਾ ਨੇ ਗੱਡੀ ਦੂਰੋਂ ਦੇਖ ਕੇ ਕਿ ਵੱਡੀ ਗੱਡੀ ਆਉਂਦੀ ਹੈ, ਵੱਡੀ ਗੱਡੀ ਨੂੰ ਰਸਤਾ ਬੜਾ ਦਿੰਦੇ ਆ ਬਾਈ। ਖਾਸ ਕਰਕੇ ਆਕਸਫੋਰਡ ਦੇ ਵਿੱਚ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਧਿਆਨ ਰੱਖਦੇ ਆ ਵੱਡੀ ਗੱਡੀ ਦਾ, ਮੂਹਰੋਂ ਦੇਖ ਕੇ ਰੋਕ ਲੈਂਦੇ ਆ। ਅੱਗੇ ਆਪਾਂ ਜਾਂਦੇ ਖਿੱਚੀ ਗੱਡੀ ਅਤੇ ਮੂਹਰੋਂ ਵੀ ਫਿਰ ਗੱਡੀ ਆ ਗਈ। ਮੂਹਰਲੀ ਗੱਡੀ ਵਾਲਾ ਚੰਗਾ ਸੀ, ਉਹਨੇ ਦਿੱਤਾ ਆਪਾਂ ਨੂੰ ਰਸਤਾ, ਕਹਿੰਦਾ ਆ ਜਾ ਫਿਰ ਲੰਘੀ ਲੰਘ ਜਾ ਮਿੱਤਰ ਪਿਆਰਿਆ ਤੂੰ। ਆਪਾਂ ਗੱਡੀ ਖਿੱਚੀ ਅਤੇ ਆਪਾਂ ਹੁਣ ਲੱਗੇ ਹਾਂ ਆਪਦੇ ਘਰ ਨੂੰ ਮੁੜਨ। ਇੱਥੋਂ ਰਹਿ ਗਿਆ ਆਪਣਾ ਘਰ ਸਿਰਫ ਹਾਫ ਮਾਈਲ, ਅੱਧਾ ਮਾਈਲ। ਆਹ ਚੱਕ ਆਪਾਂ ਆਪਣੇ ਘਰਾਂ ਦੇ ਲਾਗੇ ਪਹੁੰਚ ਗਏ ਹਾਂ ਅਤੇ ਇੱਥੋਂ ਮੋੜ ਲਈ ਗੱਡੀ ਘਰ ਵਾਲੇ ਰਸਤੇ। ਮੁੜਦੇ ਹੀ ਮੂਹਰੇ ਕੋਈ ਵੱਡਾ ਵੀਰ ਆਪਣਾ ਫਰਨੀਚਰ ਲਾਹ ਰਿਹਾ ਸੀਗਾ, ਉਹਨਾਂ ਨੂੰ ਕੀਤਾ ਆਪਾਂ ਹੱਥ ਖੜ੍ਹਾ ਅਤੇ ਆਪਾਂ ਲੱਗ ਗਏ ਲੰਘ ਗਏ ਅੱਗੇ। ਅੱਗਿਓਂ ਜਿੱਦਾਂ ਹੀ ਰਾਈਟ ਹੋ ਕੇ ਲੈਫਟ ਹੁੰਦੇ ਹਾਂ ਅਤੇ ਫਿਰ ਘਰ ਦੀ ਯਾਦ ਅਤੇ ਘਰ ਦਿਖ ਜਾਂਦਾ ਦੂਰੋਂ ਹੀ ਆਪਾਂ ਨੂੰ। ਚੱਕ ਮਿੱਤਰ ਪਿਆਰਿਆ, ਕਰਕੇ ਲੈਫਟ ਗੱਡੀ ਕਰੀਏ ਪਾਰਕ, ਪਾਰਕ ਕਰਕੇ ਚੱਲੀਏ ਘਰ ਨੂੰ। ਲੈ ਵੀ ਮਿੱਤਰ ਪਿਆਰਿਓ, ਆਪਣਾ ਆ ਗਿਆ ਘਰ। ਦੇਖੋ ਤੁਸੀਂ ਇੰਗਲੈਂਡ ਦੀ ਵੀਡੀਓ ਤੇ ਆਹ ਚੱਕ ਗੱਡੀ ਵੀ ਆਪਾਂ ਰਾਊਂਡ ਬੋਰਡ ਤੇ ਚੜ੍ਹ ਕੇ ਸਿੱਧਵੀਂ ਪਾਰਕ ਕਰਤੀ ਹੈ। ਇਹ ਵਾਲਾ ਆਪਣਾ ਘਰ ਆ। ਗੱਡੀ ਘਰ ਦੇ ਮੂਹਰੇ ਲਾਤੀ ਕਿਉਂਕਿ ਰਾਤ ਨੂੰ ਆ ਕੇ ਇੱਥੇ ਗੱਡੀਆਂ ਹੋਰ ਵੀ ਲੱਗਣੀਆਂ ਹੁੰਦੀਆਂ, ਇਸ ਲਈ ਗੱਡੀ ਥੋੜ੍ਹੀ ਜਿਹੀ ਸਾਈਡ ਕਰਕੇ ਲਾਉਣੀ ਪੈਂਦੀ ਹੈ ਰਾਊਂਡ ਬੋਰਡ ਦੇ ਫੁੱਟਪਾਥ 'ਤੇ। ਆਹ ਚੱਕ ਕਰਤੀ ਗੱਡੀ ਪਾਰਕ ਕਰਕੇ ਥੋੜ੍ਹੀ ਜਿਹੀ ਬੈਕ ਹੈਂਡ ਬ੍ਰੇਕ ਚੱਕ ਚੱਲ ਘਰ।